ਹਾਂਜੀ ਬਾਬਿਓ, ਕੀ ਹਾਲ ਚਾਲ ਆ? ਹੋਰ ਠੀਕ ਠਾਕ ਆ ਸਾਰੇ? ਤੇ ਆਜੋ ਅੱਜ ਤੁਹਾਨੂੰ ਮੇਲਾ ਦਿਖਾਉਂਦੇ ਆ ਸ਼ਾਮ 84 ਦਾ। ਤੇ ਉਹ ਹੈਗਾ ਮੈਨੂੰ ਲੱਗਦਾ 9 ਤਰੀਕ ਦਾ ਸ਼ਾਇਦ ਸਟਾਰਟ ਹੋਇਆ ਤੇ ਅੱਜ ਲਾਸਟ ਹੀ ਆ। ਅੱਜ ਲਾਸਟ ਆ 12 ਤਰੀਕ ਦਾ। ਤੇ ਜਾ ਨਹੀਂ ਹੋਇਆ ਪਹਿਲਾਂ, ਤੇ ਮੈਂ ਕਿਹਾ ਚੱਲ ਲਾਸਟ ਵਾਲੇ ਦਿਨ ਜਾਵਾਂਗੇ। ਅੱਜ ਚੱਲਦੇ ਹਾਂ ਆਪਾਂ। ਪਰਨਾ ਬੰਨ੍ਹ ਲਿਆ ਆ ਤੇ ਹੁਣ ਪਰਨਾ ਬੰਨ੍ਹ ਕੇ ਰੱਖਦਾ ਹੁੰਦਾ ਮੈਂ। ਤੇ ਫਿਰ ਤਾਂ ਦਿਖਾਉਂਦੇ ਤੁਹਾਨੂੰ ਰੌਣਕ ਮੇਲਾ, ਠੀਕ ਆ? ਬਣੇ ਰਹੋ ਵਲੌਗ ਨਾਲ। ਅੱਜ ਮੈਂ ਕਿਹਾ ਵਲੌਗ ਬਣਾ ਲਈਏ। ਆਪਣਾ ਵੀ ਸਬਸਕ੍ਰਾਈਬਰ ਆਪਣੇ ਹੋ ਗਏ 150 ਹੋ ਗਿਆ। ਹੈਗੇ ਤਾਂ ਬਹੁਤ ਥੋੜ੍ਹੇ ਆ, ਪਰ ਚੱਲ 150 ਤਾਂ ਹੋਇਆ। ਹੌਲੀ ਹੌਲੀ ਮੈਂ ਘੱਟ ਹੀ ਪਾਉਂਦਾ ਵਲੌਗ ਤੇ ਕਿਤੇ ਕਿਤੇ ਹੁਣ ਪਾਉਂਦਾ ਹੁੰਦਾ ਆ, ਤਾਂ ਟਾਈਮ ਜਿਹਾ ਨਹੀਂ ਲੱਗਦਾ, ਪਰ ਪਾ ਦਈਦਾ ਆ ਜਦੋਂ ਕਿਤੇ ਘੁੰਮਣ ਫਿਰਨ ਜਾਣਾ ਹੋਵੇ ਜਾਂ ਉੱਦਾਂ ਹੈ ਨਾ ਕਿਤੇ ਮੇਲਾ ਹੋਵੇ ਜਾਂ। ਬਾਕੀ ਫਿਰ ਦੇਖਿਓ ਤੁਸੀਂ ਰੌਣਕ ਮੇਲਾ। ਓਕੇ, ਮਿਲਦੇ ਆ ਫਿਰ। ਬੱਦਲ ਚੈੱਕ ਕਰੋ ਬਾਬੇ, ਵਿਊ ਹੀ ਕਿੰਨਾ ਘੈਂਟ ਆਉਂਦਾ। ਕਿੱਦਾਂ?
ਹੈਂ?
ਕਿੱਦਾਂ, ਕਿੱਦਾਂ?
ਤੇ ਲੋਈ ਲੋਈ ਆ ਜਾਈਂ। ਆਹੋ।
ਕਿਉਂ, ਕੀ ਹੋਇਆ?
ਹੈਂ?
ਕੀ ਹੋਇਆ?
ਕੋਈ ਹੈਗਾ ਤੇਰੇ ਨਾਲ?
ਆਹੋ।
ਹੈਂ?
ਆਹੋ, ਫੇਰ ਕੀ ਹੋਇਆ? ਲੋਏ ਲੋਏ ਆਉਣ ਕੀ ਹੋਇਆ ਕਿਤੇ?
ਬਸ ਲੋਏ ਲੋਏ ਆ ਜਾਈਂ। ਜੇ ਕੋਈ ਵੱਧ ਘੱਟ ਬੋਲੇ ਚੱਲੇ ਤਾਂ ਨੀਵੇਂ ਹੋ ਜਾਈਦਾ, ਪਰੇ ਹੋ ਜਾਈਦਾ। ਕਿਸੇ ਨਾਲ ਵਾਧਾ ਵੱਟਾ ਨਹੀਂ ਕਰੀਦਾ, ਦੁਨੀਆ ਅੱਜ ਬਹੁਤ ਖਰਾਬ ਆ।
ਆਹੋ।
ਬਸ ਰੱਬ ਦਾ ਨਾਂ ਲਵੋ। ਆਹੋ। ਵਾਹਿਗੁਰੂ ਦਾ ਨਾਂ ਲਵੋ।
ਠੀਕ ਆ।
ਆਹੋ।
ਹਨੇਰਾ ਹੋ ਹੀ ਜਾਂਦਾ ਹੁਣ। ਦੇਖਿਆ ਬਾਬੇ, ਉਹ ਫਿਕਰ ਦੇਖ ਲਾ, ਉਹ ਕਿੰਨਾ ਹੁੰਦਾ ਨਾ ਬਜ਼ੁਰਗ ਬੰਦੇ ਨੂੰ, ਜਿੱਦਾਂ ਮਰਜ਼ੀ ਆ ਤਾਂ ਵੀ ਫਿਕਰ ਦੇਖ ਲਓ ਕਿੰਨਾ ਹੈ ਨਾ। ਤੇ ਤੁਸੀਂ ਵੀ ਜਿਹੜੇ ਜਿਹੜੇ ਮੇਲੇ ਦੇ ਬੰਦੇ ਗਏ ਹੋ ਹੈ ਨਾ, ਕੋਈ ਵੀ ਆ, ਧਿਆਨ ਰੱਖਿਓ ਸਾਰੇ ਜਾਣੇ ਆਪਣਾ ਹੈ ਨਾ। ਤੁਹਾਨੂੰ ਪਤਾ ਹੀ ਆ, ਲੋਕੀ ਲਾਗ ਡਾਟ ਉੱਦਾਂ ਹੀ ਕੱਢ ਜਾਂਦੇ ਬਿਨਾਂ ਗੱਲੋਂ ਹੈ ਨਾ, ਕੋਈ ਚੱਕਰ ਵੀ ਨਹੀਂ ਹੁੰਦਾ, ਕੋਈ ਫਾਇਦਾ ਨਹੀਂ। ਇਸ ਹਿਸਾਬ ਨਾਲ ਆਪਣਾ ਤਿਆਰੀ 'ਚ ਰਹੋ, ਠੀਕ ਆ। ਲਓ ਮਿੱਤਰੋ, ਪਹੁੰਚ ਗਏ ਮੇਲੇ, ਤੁਹਾਨੂੰ ਦਿਖਾਉਣੇ ਰੌਣਕ ਮੇਲਾ ਹੁਣ। ਵਧੀਆ ਬਾਬੇ ਉਹ ਕੰਮ, ਓਕੇ ਯਾਰ ਰਿਪੋਰਟਾਂ ਇੱਕਦਮ। ਅੰਦਰ ਵੀ ਬਾਬੇ ਉਹ ਦਰਬਾਰ ਦੇ ਬਹੁਤ ਰਸ਼ ਆ ਹੁਣ। ਅੱਜ ਲਾਸਟ ਆ ਕੰਮ, ਇਹਦੇ ਕਰਕੇ ਪੂਰਾ ਐਨ ਓਕੇ ਆ।
ਲੋ ਵੀ ਮਿੱਤਰੋ, ਭੁੱਖ ਲੱਗੀ ਸੀ, ਮੈਂ ਪਹਿਲਾਂ ਖਾ ਪੀ ਲਈਏ, ਫਿਰ ਦੇਖਦੇ ਹਾਂ ਮੇਲਾ। ਲਓ ਮਿੱਤਰੋ, ਚਲੋ ਜੀ, ਖਾਈਏ ਹੁਣ। ਜਿਹੜੀ ਆਹ ਚੀਜ਼ ਹੈ ਨਾ ਬਾਬੇ, ਉਹ ਇਹ ਤਾਂ ਆਪਣੀ ਜਿੰਦ ਜਾਨ ਆ। ਬਾਹਲੀ ਘੈਂਟ ਲੱਗਦੀ ਮੈਨੂੰ ਚੀਜ਼ ਆ, ਫਰੈਂਚ ਫਰਾਈ। ਬਰਗਰ ਬਹੁਤ ਸਵਾਦ ਆ। ਓਕੇ ਆ ਕੰਮ ਪੂਰਾ। ਆਹ ਵੀ 50 ਦਾ ਹੀ। ਹਾਂ। ਬਸ।
ਆਪਣੇ ਬਲੌਗ ਦਾ ਨਾਮ ਵੀ ਦੱਸ ਦੇ।
ਖਾ ਪੀ ਲਿਆ ਸੀ ਬਾਬੇ, ਹੁਣ ਫੇਰ ਦੇਖ ਲਈਏ ਮੇਲਾ, ਤਾਂ ਹਨੇਰਾ ਹੋ ਗਿਆ ਹੁਣ ਥੋੜ੍ਹਾ।
ਇਹ ਬੰਦਾ ਭਾਰਾ ਜਿਹਾ ਸੀ।
ਭਾਰਾ ਜਿਹਾ ਸੀ।
ਬੱਸ ਬੱਸ ਜੋਗਾ ਹੀ ਸੀ। ਜੋਗਾ ਤੇ ਮੇਰੇ ਘਰੀਂ ਬਹਿ ਗਿਆ।
ਅੱਛਾ, ਉਹ ਕਿਵੇਂ?
ਉਹ ਮੇਰਾ ਭਤੀਜਾ। ਹਾਂ। ਆਹ ਮੁੰਡੇ ਥੱਲੇ ਨਹੀਂ ਜੋਗਾ। ਉਹ ਬੰਦਾ ਉਹ ਕੀ ਹੋਈ ਜਾਂਦਾ ਹੈ? ਹੋਰ ਕੀ ਆ, ਦੱਸ।
ਲਓ ਜੀ, ਮੇਲਾ ਸ਼ਾਮ 84 ਦਾ ਬਾਬਿਓ। ਆਹ ਲਾਈਟਾਂ ਹੀ ਯਾਰ ਲਾਈਆਂ ਜਿਹੜੀਆਂ, ਲੜੀਆਂ ਬਾਹਲੀਆਂ ਵਧੀਆ ਲੱਗਦੀਆਂ ਨਾ, ਦੇਖੋ।
ਮੰਗ ਲੈ ਜਿਹੜਾ ਕੁਛ ਮੰਗਣਾ।
ਵਧੀਆ ਲੱਗਦੀਆਂ ਪੂਰੀਆਂ। 20 ਰੁਪਏ, 20 ਰੁਪਏ ਸੇਲ ਬਾਬਿਓ, ਆਇਓ।
ਦੋ ਹੱਥ ਬੱਤੀ ਮਾਰੀ।
ਚਲੀਏ ਮਿੱਤਰੋ ਘਰ ਨੂੰ ਹੁਣ, ਟਾਈਮ ਵੀ ਕਾਫੀ ਹੋ ਗਿਆ ਆ, ਜਾ ਕੇ ਰੈਸਟ ਕਰੀਏ ਫਿਰ। ਵਧੀਆ ਸਿਸਟਮ ਹੈ। ਬਾਜਿਆਂ। ਲੇਜ਼, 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 ਲੇਜ਼।